ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਸੰਗਰੂਰ ਤੋਂ Congress ਦੇ ਲੋਕ ਸਭਾ ਦੇ ਉਮੀਦਵਾਰ ਨੇ Sukhpal Singh Khaira, ਜਿਨ੍ਹਾਂ ਵੱਲੋਂ ਲਗਾਤਾਰ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਹੀ ਅੱਜ ਉਹ ਸੰਗਰੂਰ ਦੇ ਬਾਰ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ, ਜਿੱਥੇ ਉਹਨਾਂ ਨੇ ਆਪਣੀ ਜੀਵਨੀ ਬਾਰੇ ਦੱਸਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਭਾਰਤ ਪਾਕਿਸਤਾਨ ਨਾਲ ਜੋ ਵਪਾਰ ਹੈ ਉਹ ਹੋਰ ਜ਼ਿਆਦਾ ਵੱਧ ਸਕਦਾ, ਕਿਉਂਕਿ ਪੰਜਾਬ ਦਾ ਬਾਰਡਰ ਉਹ ਪਾਕਿਸਤਾਨ ਦੇ ਨਾਲ ਲੱਗਦਾ। ਜੇ ਆਪਾਂ ਫਸਲਾਂ ਨੂੰ ਲੈ ਕੇ ਜਾਂ ਕੋਈ ਵਪਾਰ ਵਧਾਉਂਦੇ ਹਾਂ ਤਾਂ ਆਪਣਾ ਬਹੁਤ ਵੱਡਾ ਫਾਇਦਾ ਹੋਵੇਗਾ।
ਹੁਣ ਸਾਰਾ ਇੰਡੀਆ ਜਿਹੜਾ ਵਾ ਉਹ ਪਾਕਿਸਤਾਨ ਦੇ ਬਾਰਡਰ ਦੀ ਖਿਲਾਫਤ ਕਰਦਾ। ਕਾਹਦੇ ਲਈ ਖਿਲਾਫਤ ਕਰਦਾ? ਜਸਟ because ਕਿਸੇ ਇੱਕ ਪਾਰਟੀ ਦਾ ਉਧਰ ਗਵਾਂਢੀਆਂ ਨਾਲ ਨਹੀਂ ਬਣਦੀ, ਅਣਬਣ ਹੋਈ ਹੋਈ ਆ। ਲੋਕਾਂ ਦੀ ਤਾਂ ਕੋਈ ਅਣਬਣ ਨਹੀਂ ਹੈਗੀ ਉੱਥੇ। ਤੁਸੀਂ ਜਾਣਦੇ ਹੋ ਜਿਹੜੇ ਪਾਕਿਸਤਾਨ ਜਾ ਕੇ ਆਏ ਹੋ ਜਾਂ ਉਹ ਵਿਚਾਰੇ ਇੱਧਰ ਆਉਂਦੇ, ਤੁਸੀਂ ਕਿੰਨੀ ਇੱਜ਼ਤ ਕਰਦੇ ਹੋ। ਜਿਹੜਾ ਜੇ ਤੁਸੀਂ ਵਪਾਰ ਤੇ ਖੇਤੀ ਨੂੰ ਪੰਜਾਬ ਵਿੱਚ ਬਚਾਉਣਾ ਹੈ, it cannot survive until and unless the borders with Pakistan right up till Central Asia, beyond Afghanistan, Mongolia, Iran, uh, uh, Turkmenistan, Azerbaijan, Azerbaijan, uh, ਸਾਰੇ ਰੂਸ ਤੱਕ ਸਾਰਾ ਸੈਂਟਰਲ ਏਸ਼ੀਆ ਸੈਂਕੜੇ ਕਿਲੋਮੀਟਰ ਦੇ ਰਾਹ 'ਚ ਹੈ ਸਿਰਫ। ਉੱਥੇ ਸਾਡਾ ਅਨਾਜ, ਗੰਨਾ, ਸ਼ਾਇਦ ਖੰਡ ਦੋ ਗੁਣਾ ਤਿੰਨ ਗੁਣਾ, ਆਲੂ ਸਾਡੇ, ਗੰਨਾ ਸਾਡਾ, ਕਣਕ ਤੇ ਝੋਨਾ ਡਬਲ ਡਬਲ ਦਾ ਪ੍ਰਾਈਸ ਹੈ। ਸਵਾਮੀਨਾਥਨ ਦੀ ਲੋੜ ਹੀ ਨਹੀਂ ਪੈਣੀ। ਇੰਡਸਟਰੀ ਜਿਹੜਾ ਪ੍ਰੋਡਕਟ ਇੱਥੇ ਵੇਚਦੇ ਆ ਉਹ ਪਾਕਿਸਤਾਨ ਦੀ ਮਾਰਕੀਟ ਲੱਗ ਗਿਆ ਕਿ ਉਹਨਾਂ ਨੂੰ ਗੁਜਰਾਤ ਲੱਗ ਗਏ ਆ, ਉਹਨਾਂ ਨੂੰ ਕਰਾਚੀ ਦਾ ਪੋਰਟ ਲੱਗ ਗਿਆ ਕਿ ਉਹਨਾਂ ਨੂੰ ਗੁਜਰਾਤ ਦਾ ਪੋਰਟ ਲੱਗ ਗਿਆ। ਵੈਰੀ ਈਜ਼ੀਲੀ ਔਰ ਇੰਡਸਟਰੀ ਨਹੀਂ ਗਰੋ ਕਰੇਗੀ। ਸਪੋਰਟਸ, ਹੋਜ਼ਰੀ, ਜੋ ਵੀ ਇੱਥੇ ਬਣਦੇ ਹੈਂਡ ਟੂਲਸ ਵਗੈਰਾ ਜਲੰਧਰ ਦੇ ਵਿੱਚ, ਪਰ ਕਿਉਂਕਿ ਈਗੋ ਆ ਪਾਰਟੀਆਂ ਦੀ ਕਿ ਨਹੀਂ ਚੱਲਣ ਦੇਣਾ ਅਸੀਂ ਰੂਟ, ਅਸੀਂ ਨਹੀਂ ਸਾਡੀ ਬਣਦੀ ਆ, ਉਹਨਾਂ ਨੇ ਉਹਨਾਂ ਨੇ ਪੋਲਿਟਿਕਸ ਕਰਨੀ, ਉਧਰ ਨੇੜੇ ਜੇ ਜਾ ਕੇ ਹਮਲਾ ਕਰਕੇ ਇੱਧਰ ਵੋਟਾਂ ਲੈਣੀਆਂ ਨੇ, ਕਿਸਾਨਾਂ ਨੂੰ ਖਾਲਿਸਤਾਨੀ ਕਹਿ ਕੇ ਵੋਟਾਂ ਲੈਣੀਆਂ। ਉਹਨਾਂ ਦਾ ਉਹਨਾਂ ਦੀ ਰਾਜਨੀਤੀ ਅਲੱਗ ਟਾਈਪ ਦੀ ਰਾਜਨੀਤੀ ਚੱਲ ਰਹੀ ਹੈ, ਜਿਹਦਾ ਖਮਿਆਜ਼ਾ Punjab ਨੂੰ ਭੁਗਤਣਾ ਪੈ ਰਿਹਾ ਵਾ।
ਸੋ ਹੁਣ ਵੇਖਣਾ ਹੋਵੇਗਾ ਅਗਰ Sukhpal Singh Khaira ਸੰਗਰੂਰ ਤੋਂ ਜਿੱਤਦੇ ਨੇ ਤਾਂ ਕੀ ਉਹ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਦੇ ਨੇ ਜਾਂ ਨਹੀਂ ਚੁੱਕਦੇ, ਤਾਂ ਉਹਦਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।